ਤਾਂ ਵੀ ਰਹਿੰਦੀਆਂ ਨੇ। ਜੋ ਅ, ਰਜਿਸਟਰੀਆਂ ਸਮੇਂ ਪੰਜਾਬ ਦੇ ਵਿੱਚ ਐਨਓਸੀਜ਼ ਦਾ ਇਸ਼ੂ ਬੜੇ ਲੰਬੇ ਸਮੇਂ ਤੋਂ ਗਰਮਾਇਆ ਹੋਇਆ ਸੀਗਾ, ਉਹਦੇ ਨਾਲ ਕੁਝ ਗਲਤੀਆਂ ਤਾਂ ਸੀਗੀਆਂ ਕੁਝ ਕੁ ਲੋਕਾਂ ਦੀਆਂ ਜਿਹੜੇ ਇਲੀਗਲ ਕਾਲੋਨੀਜ਼ ਨੂੰ ਡਿਵੈਲਪ ਕਰਦੇ ਨੇ ਨਾ, ਉਹਦੇ ਪਿਛਲੀਆਂ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ। ਅ, ਅ, ਜਿਵੇਂ ਕਹਿੰਦੇ ਨੇ ਕਿ ਦੁੱਧ ਦੀ ਰਾਖੀ ਬਿੱਲੇ ਬਿਠਾਤੇ, ਸਰਕਾਰਾਂ ਉਹਨਾਂ ਇਲੀਗਲ ਡਿਵੈਲਪਰਸ ਨੂੰ ਪ੍ਰਮੋਟ ਕਰਦੀਆਂ ਰਹੀਆਂ, ਜਿਹਦੀ ਵਜ੍ਹਾ ਕਰਕੇ ਮਸ਼ਰੂਮਿੰਗ ਆਫ ਇਲੀਗਲ ਕਾਲੋਨੀਜ਼ ਹੈ ਜਿਹੜੀ ਉਹ ਬੇਤਹਾਸ਼ਾ ਹੋ ਗਈ। ਪੰਜਾਬ ਦੀ ਤਕਰੀਬਨ ਚੌਦਾਂ ਹਜ਼ਾਰ ਕਾਲੋਨੀ ਜਿਹੜੀਆਂ ਇਹ ਡਿਵੈਲਪ ਹੋ ਗਈਆਂ, ਜਿਹਦੀ ਵਜ੍ਹਾ ਕਰਕੇ ਜੋ ਬੇਸਿਕ ਇਨਫਰਾਸਟ੍ਰਕਚਰ ਹੈ ਐਮਿਨਿਟੀਜ਼ ਦਾ, ਫੈਸਿਲਿਟੀਜ਼ ਦਾ ਸ਼ਹਿਰਾਂ ਦੇ ਵਿੱਚ, ਪਿੰਡਾਂ ਕਸਬਿਆਂ ਦੇ ਵਿੱਚ, ਉਹ ਵੀ ਦਿੱਕਤਾਂ ਨੇ ਜਿਹੜੀਆਂ ਉਹ ਆਈਆਂ ਨੇ। ਇਹਦੇ ਬਾਰੇ ਅੱਜ ਬੜੇ ਵਿਚਾਰ ਚਰਚਾ ਹੋਈ ਹੈ ਬੜੇ ਡਿਟੇਲ ਦੇ ਵਿੱਚ ਕੈਬਨਿਟ ਦੇ ਵਿੱਚ। ਤੇ ਇੱਕ ਅ, ਖੁਸ਼ਖਬਰੀ ਜਿਹੜੀ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਅ, ਜੋ ਸੁਣਾਉਣੀ ਤਾਂ ਸੀਐਮ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ, ਜਿਹੜੇ ਲੰਬੇ ਸਮੇਂ ਤੋਂ ਇਸ ਪਾਲਿਸੀ ਦੇ ਉੱਪਰ ਅ, ਕੰਮ ਕਰ ਰਹੇ ਨੇ, ਸੁਣਾਉਣੀ ਤਾਂ ਉਹਨਾਂ ਨੇ ਖੁਦ ਆਪ ਸੀਗੀ ਅ, ਖੁਸ਼ਖਬਰੀ ਪੰਜਾਬ ਦੇ ਲੋਕਾਂ ਨੂੰ, ਪਰ ਕਿਉਂਕਿ ਉਹਨਾਂ ਨੇ ਅੱਜ ਜਲੰਧਰ ਨਿਕਲਣਾ ਸੀਗਾ ਅ, ਝੰਡਾ ਫਹਿਰਾਉਣ ਦੇ ਲਈ, ਸੋ ਉਹਨਾਂ ਨੇ ਸਾਡੀ, ਮੇਰੀ ਔਰ ਚੀਮਾ ਸਾਹਿਬ ਦੀ ਡਿਊਟੀ ਲਗਾਈ ਹੈ ਕਿ ਪੰਜਾਬ ਦੇ ਲੋਕਾਂ ਨੂੰ ਮੀਡੀਆ ਦੇ ਜ਼ਰੀਏ ਇਹ ਅਸੀਂ ਉਹਨਾਂ ਵੱਲੋਂ ਆਸ਼ਵਸਤ ਕਰੀਏ, ਉਹਨਾਂ ਵੱਲੋਂ ਵਿਸ਼ਵਾਸ ਦਵਾਈਏ ਕਿ ਬੜੀ ਡਿਟੇਲ ਦੇ ਉੱਪਰ ਡਿਟੇਲ ਦੇ ਵਿੱਚ ਇਹਦੇ ਉੱਪਰ ਕੰਮ ਹੈ ਜਿਹੜਾ ਉਹ ਹੋ ਚੁੱਕਿਆ। ਸੀਐਮ ਸਾਹਿਬ ਖੁਦ ਆਪ ਇਸ ਸਾਰੇ ਇਸ਼ੂ ਨੂੰ ਮੋਨੀਟਰ ਕਰ ਰਹੇ ਨੇ ਤੇ ਬੜੀ ਜਲਦੀ ਹੀ ਐਨਓਸੀ ਦੀ ਜਿਹੜੀ ਕਲੌਜ਼ ਹੈ ਪੰਜਾਬ ਦੇ ਵਿੱਚੋਂ ਉਹ ਖਤਮ ਹੋ ਜਾਏਗੀ। ਔਰ ਇਹਦੀ ਜਿਹੜੀਆਂ ਬੇਸਿਕ ਜਾਂ ਬ੍ਰੌਡਲੀ ਜਿਹੜੀ ਜਿਹੜੀਆਂ ਮੋਡੈਲਿਟੀਜ਼ ਸੀਐਮ ਸਾਹਿਬ ਨੇ ਸਾਨੂੰ ਕੈਬਨਿਟ ਨੂੰ ਅੱਜ ਕਨਵੇ ਕੀਤੀਆਂ ਨੇ ਕਿ ਜਿਨ੍ਹਾਂ ਲੋਕਾਂ ਕੋਲ ਇਕੱਤੀ ਜੁਲਾਈ ਦੋ ਹਜ਼ਾਰ ਚੌਵੀ ਤੱਕ ਜਿਨ੍ਹਾਂ ਕੋਲ ਰਜਿਸਟਰੀਆਂ ਹੈਗੀਆਂ ਜਾਂ ਅ, ਬਿਆਨੇ ਹੈਗੇ, ਬਿਆਨੇ ਇਨ ਦਾ ਫਾਰਮ ਆਫ ਕੇ ਰਜਿਸਟਰਡ ਬਿਆਨੇ ਹੋਣ ਜਾਂ ਪੇਮੈਂਟਸ ਥਰੂ ਬੈਂਕਸ, ਜਾਂ ਜਿਹਦੇ ਨਾਲ ਸਿਰਫ ਇਹ ਐਸਟੈਬਲਿਸ਼ ਕਰਨਾ ਪਏਗਾ ਉਹਨਾਂ ਨੂੰ ਕਿ ਉਹਨਾਂ ਦੀ ਜਿਹੜੀ ਡੀਲ ਹੈਗੀ ਜ਼ਮੀਨ ਦੀ ਉਹ ਜੈਨੂਇਨ ਹੈ। ਇਹ ਨਾ ਹੋਵੇ ਕਿ ਜੈਨੂਇਨੈਸ ਉਹਦੀ, ਕਿਉਂਕਿ ਨਹੀਂ ਕੀ ਹੁੰਦਾ ਹੈ, ਪਹਿਲਾਂ ਸਮਿਆਂ ਦੇ ਵਿੱਚ ਵੀ ਇਹੀ ਹੋਇਆ ਕਿ ਬਹੁਤ ਸਾਰੀਆਂ ਕਲੋਨਾਂ ਕਲੋਨੀਆਂ ਨੂੰ ਤਿੰਨਾਂ ਚਾਰਾਂ ਮਹੀਨਿਆਂ ਦੇ ਵਿੱਚ ਹੀ ਲੋਕ ਦੋ ਨੰਬਰ 'ਚ ਕੱਟ ਦਿੰਦੇ ਨੇ, ਜਿਹਦਾ ਖਮਿਆਜ਼ਾ ਲੋਕਾਂ ਨੂੰ ਭੁਗਤਣਾ ਪੈਂਦਾ ਹੈ। ਤੇ ਇਹ ਸੀਐਮ ਸਾਹਿਬ ਨੇ ਅੱਜ ਸਾਨੂੰ ਖੁਦ ਆਪ ਸਾਨੂੰ ਕਨਵੇ ਕੀਤਾ, ਜਿਹੜਾ ਕਿ ਮੈਂ ਪੰਜਾਬ ਦੇ ਲੋਕਾਂ ਨੂੰ ਕਨਵੇ ਕਰ ਰਿਹਾ ਕਿ ਇਕੱਤੀ ਜੁਲਾਈ ਦੋ ਹਜ਼ਾਰ ਚੌਵੀ ਤੱਕ ਜਿਨ੍ਹਾਂ ਦੀਆਂ ਜ਼ਮੀਨਾਂ ਦੀਆਂ ਰਜਿਸਟਰੀਆਂ ਹੋ ਚੁੱਕੀਆਂ ਜਾਂ ਜਿਨ੍ਹਾਂ ਕੋਲ ਆਥੈਂਟੀਕੇਟਿਡ ਵੈਰੀਫਾਈਡ ਡਾਕੂਮੈਂਟਸ ਹੈਗੇ, ਜਿਹਦੇ ਨਾਲ ਉਹ ਇਹ ਪ੍ਰੂਵ ਕਰ ਸਕਦੇ ਨੇ ਜੀ ਕਿ ਸਾਡਾ ਇਕੱਤੀ ਜੁਲਾਈ ਤੋਂ ਪਹਿਲਾਂ ਸੌਦਾ ਵੀ ਹੋ ਚੁੱਕਿਆ ਸੀਗਾ ਜ਼ਮੀਨ ਦਾ, ਉਹਨਾਂ ਨੂੰ ਐਨਓਸੀ ਦੀ ਤੇ ਉਹਨਾਂ ਦੀ ਰਜਿਸਟਰੀਆਂ ਨੇ ਜਿਹੜੀਆਂ ਉਹ ਮੇਬੀ ਸੈਕਿੰਡ ਆਫ ਨਵੰਬਰ ਤੱਕ ਜਿਨ੍ਹਾਂ ਦੀਆਂ ਹੋ ਜਾਣਗੀਆਂ, ਇਹ ਅ, ਉਹਨਾਂ ਨੂੰ ਐਨਓਸੀ ਦੀ ਜ਼ਰੂਰਤ ਨਹੀਂ ਰਹੇਗੀ। ਇਹ ਸੀਐਮ ਸਾਹਿਬ ਅ, ਦੀ ਤਰਫੋਂ, ਭਗਵੰਤ ਮਾਨ ਜੀ ਤਰਫੋਂ ਅੱਜ ਪੰਜਾਬ ਦੇ ਟੈਂਟੇਟਿਵਲੀ ਟੈਂਟੇਟਿਵਲੀ ਇਹੀ ਡੇਟਸ ਨੇ, ਬਟ ਉਹਦੇ ਉੱਪਰ ਹੋਰ ਡਿਟੇਲ ਦੇ ਵਿੱਚ ਮੋਡੈਲਿਟੀਜ਼ ਨੇ ਜਿਹੜੀਆਂ ਉਹ ਸੀਐਮ ਸਾਹਿਬ ਖੁਦ ਆਪ ਵਰਕਆਊਟ ਕਰ ਰਹੇ ਨੇ। ਇਹ ਸਾਨੂੰ ਬ੍ਰੌਡਲੀ ਜੇ ਉਹਨਾਂ ਨੇ ਨੂੰ ਫੈਸਲਾ, ਉਹਨਾਂ ਦਾ ਸੀਐਮ ਸਾਹਿਬ ਦਾ ਫੈਸਲਾ ਸੁਣਾਉਣ ਦੀ ਜ਼ਿੰਮੇਵਾਰੀ ਮੈਨੂੰ ਔਰ ਚੀਮਾ ਸਾਹਿਬ ਨੂੰ ਸੌਂਪੀ ਹੈ, ਉਹ ਤੁਹਾਨੂੰ ਦੱਸ ਰਿਹਾ। ਉਹ ਦੋ ਵੀ ਹੋ ਸਕਦੇ ਨਵੰਬਰ ਹੋ ਸਕਦੇ, ਉਹ ਪੰਜ ਨਵੰਬਰ ਵੀ ਹੋ ਸਕਦੇ, ਬਟ ਜਿਹੜੀ ਇਕੱਤੀ ਜੁਲਾਈ ਦੀ ਡੇਟ ਹੈ ਉਹ ਫਾਈਨਲ ਰਹੇਗੀ ਵੀ ਇਕੱਤੀ ਜੁਲਾਈ ਤੋਂ ਪਹਿਲਾਂ ਕਿਸੇ ਦੀ registry ਹੋਈ ਹੈ, ਕਿਸੇ ਦਾ ਰਜਿਸਟਰਡ ਬਿਆਨਾ ਹੈ, ਕਿਸੇ ਦੀਆਂ ਪੇਮੈਂਟਸ ਨੇ ਜਿਹੜੀਆਂ ਉਹ ਥਰੂ ਬੈਂਕ ਟ੍ਰਾਂਜੈਕਸ਼ਨ ਉਹ ਸੈਲਰ ਕੋਲ ਬਾਇਰ ਦੀ ਦਾ ਦਾ ਪੈਸਾ ਜਿਹੜਾ ਉਹ ਸੈਲਰ ਕੋਲ ਗਿਆ ਹੋਇਆ ਥਰੂ ਬੈਂਕ ਟ੍ਰਾਂਜੈਕਸ਼ਨ। ਮਕਸਦ, ਪਰਪਸ ਸਿਰਫ ਇੱਕ ਹੋਊਗਾ ਕਿ ਜੈਨੂਇਨਨੈਸ ਆਫ ਡੀਲ ਹੈ ਜਿਹੜੀ ਉਹ ਐਸਟੈਬਲਿਸ਼ ਹੋਵੇ। ਫਿਕਟੀਸ਼ੀਅਸ ਕੰਮ ਹੈ ਜਿਹੜਾ, ਜਾਲੀ ਕੰਮ ਹੈ ਜਿਹੜਾ, ਉਹ ਨਹੀਂ ਇਹਦੇ ਵਿੱਚ ਹੋਣਾ ਚਾਹੀਦਾ। ਪਰਪਸ, ਮਕਸਦ ਇਹ ਹੈ। ਉਹਦੀਆਂ ਮੋਡੈਲਿਟੀਜ਼ ਨੇ ਜਿਹੜੀਆਂ ਉਹ ਸੀਐਮ ਸਾਹਿਬ ਕਹਿੰਦੇ ਆਉਣ ਵਾਲੇ ਦੋ ਚਾਰ ਦਿਨਾਂ ਦੇ ਵਿੱਚ ਉਹਨੂੰ ਕੰਪਲੀਟ ਕਰਕੇ ਉਹ ਬੜੀ ਜਲਦੀ ਸਾਰੀ ਜਿਹੜੀ ਸਾਰੀ ਜਿਹੜੀ ਉਹਦੀ ਮੋਡੈਲਿਟੀਜ਼ ਨੇ, ਨਿਟੀ ਗ੍ਰਿਟੀਜ਼ ਨੇ, ਉਹ ਉਹ ਲੋਕਾਂ ਸਾਹਮਣੇ ਰੱਖੀਆਂ ਜਾਣਗੀਆਂ।
ਵਨ ਟਾਈਮ ਪਾਲਿਸੀ ਹੈ ਜਾਂ ਕੀ ਹੈ ਜਾਂ?
ਦੇਖੋ, ਇਹ ਵਨ ਟਾਈਮ ਪਾਲਿਸੀ ਹੀ ਸਮਝੋ ਜੀ, ਇਹ ਵਨ ਟਾਈਮ ਰਿਲੀਫ ਹੈ, ਕਿਉਂਕਿ ਪਿਛਲੇ ਸਮੇਂ ਦੇ ਵਿੱਚ, ਦੇਖੋ ਗੱਲ ਪਤਾ ਕੀ ਹੈ ਜੀ, ਮੈਂ ਜਿਵੇਂ ਪਹਿਲਾਂ ਵੀ ਦੱਸਿਆ ਕਿ ਪਿਛਲੀਆਂ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ, ਜਿਹਦੀ ਵਜ੍ਹਾ ਕਰਕੇ ਪਾਪਰਾ ਐਕਟ ਵੀ ਬਣਿਆ ਤੇ ਪਾਪਰਾ ਐਕਟ ਦੀ ਵਾਇਲੇਸ਼ਨ ਵੀ ਬਾਰ-ਬਾਰ ਹੁੰਦੀ ਰਹੀ। ਜਦੋਂ ਵਾਇਲੇਸ਼ਨ ਬਾਰ-ਬਾਰ ਹੁੰਦੀ ਰਹੀ, ਉਹਦਾ ਹਾਈ ਕੋਰਟ ਦੇ ਵਿੱਚ ਕੇਸ ਚਲਾ ਗਿਆ। ਹਾਈ ਕੋਰਟ ਨੇ ਐਨਓਸੀ ਦੀ ਕੰਡੀਸ਼ਨ ਇੰਪੋਜ਼ ਕਰਤੀ। ਐਨਓਸੀ ਦੀ ਕੰਡੀਸ਼ਨ ਦੇ ਨਾਲ ਜਿਹੜਾ ਰਜਿਸਟਰੀਆਂ ਹੋ ਨਹੀਂ ਸਕਦੀਆਂ ਸੀਗੀਆਂ, ਕਰਪਸ਼ਨ ਨੀਚੇ ਦੋ ਨੰਬਰ ਦੇ ਕੰਮ ਨੇ ਜਿਹੜੇ ਉਹ ਸ਼ੁਰੂ ਹੋ ਜਾਂਦੇ ਨੇ, ਜਿਹੜੇ ਇਲੀਗਲ ਕਾਲੋਨੀਜ਼ ਕੱਟਣ ਵਾਲੇ ਡਿਵੈਲਪਰ ਨੇ ਉਹ ਫੀਲਡ ਦੇ ਵਿੱਚ ਆ ਜਾਂਦੇ ਨੇ, ਉਹ ਫਿਰ ਦੋ ਨੰਬਰ ਦਾ ਕੰਮ ਸ਼ੁਰੂ ਕਰ ਦਿੰਦੇ ਨੇ। ਸੋ ਇਹਦੇ ਨਾਲ ਸਾਰੇ ਦਾ ਸਾਰਾ ਜਿਹੜਾ ਓਵਰਆਲ ਸਿਸਟਮ ਹੈ ਉਹ ਖਰਾਬ ਹੁੰਦਾ ਹੈ। ਇਹ one time, one time means last time ਹੈ ਜਿਹੜੀ ਸਾਡੇ ਵੱਲੋਂ, ਸਰਕਾਰ ਵੱਲੋਂ, ਕਿ ਇਸ ਤੋਂ ਬਾਅਦ ਕੋਈ ਇਹੋ ਜਿਹਾ, ਇਹ ਵੀ ਸਿਰਫ ਉਹਨਾਂ ਲੋਕਾਂ ਨੂੰ ਰਿਲੀਫ ਹੈ ਜਿਹੜੇ ਕਿ ਜਿਨ੍ਹਾਂ ਨੇ ਵਿਚਾਰਿਆਂ ਨੇ ਆਪਦੀਆਂ ਜ਼ਿੰਦਗੀ ਭਰ ਦੀਆਂ ਪੂੰਜੀਆਂ ਕਮਾਈਆਂ ਨੇ ਜਿਹੜੀਆਂ ਇੱਕ ਘਰ ਦੀ ਛੱਤ ਸਿਰ ਤੇ ਲੈਣ ਵਾਸਤੇ ਜਿਨ੍ਹਾਂ ਨੇ ਉਹਦੇ ਵਿੱਚ ਲਾਤੀਆਂ ਤੇ ਫਸ ਗਏ। ਉਹ ਗਲਤੀ ਇਹ 'ਚ ਉਹਨਾਂ ਦੀ ਕੋਈ ਨਹੀਂ ਹੈਗੀ, ਇਹ ਸਿਰਫ ਉਹਨਾਂ ਲਈ ਰਿਲੀਫ ਔਰ ਸਾਡੇ ਵੱਲੋਂ।
ਇਕੱਤੀ ਜੁਲਾਈ ਤੱਕ ਤਾਂ ਹੋ ਗਿਆ, ਉਸ ਤੋਂ ਬਾਅਦ ਇੱਕ ਅਗਸਤ ਤੋਂ ਫਿਰ ਉਹ
ਕੀ ਜੀ?
ਇਕੱਤੀ ਜੁਲਾਈ ਤੱਕ ਤਾਂ ਹੋ ਗਿਆ ਜੀ।
ਹਾਂ,
ਦੋ ਨਵੰਬਰ ਦੀ ਲਾਸਟ ਉਹਦਾ ਰੱਖਿਆ।
ਉਹ registry ਦੀ ਡੇਟ ਹੈ।
Sale deed, sale deed.
Suppose sale deed ਹੈ ਜਿਹੜੀ, ਜੇ ਅੱਜ ਕਿਸੇ ਨੇ ਇਕੱਤੀ ਜੁਲਾਈ ਤੋਂ ਪਹਿਲਾਂ ਕਿਸੇ ਨੇ ਦਸ ਪਰਸੈਂਟ ਬੈਂਕ ਦੇ ਵਿੱਚ ਟ੍ਰਾਂਜੈਕਸ਼ਨ ਬਿਆਨੇ ਦਾ ਦੇ ਦਿੱਤਾ ਤੇ ਉਹ ਬੰਦਾ ਜੇ ਸਪੋਜ਼ ਦੋ ਨਵੰਬਰ ਜਾਂ ਪੰਜ ਨਵੰਬਰ, ਜੋ ਵੀ ਡੇਟ ਸੀਐਮ ਸਾਹਿਬ ਫਾਈਨਲ ਕਰਨਗੇ, ਜੇ ਉਦੋਂ ਤੱਕ ਉਹ registry ਕਰਾ ਲੈਂਦਾ ਤਾਂ ਉਹ ਲੀਗਲ ਮੰਨਿਆ ਜਾਊਗਾ। ਜੇ ਉਦੋਂ ਤੱਕ ਨਹੀਂ ਕਰਾ ਪਾਉਂਦਾ ਤੇ ਉਹ ਨਹੀਂ ਮੰਨਿਆ ਜਾਊਗਾ। So verification, identification and satisfaction of local authorities ਦਾ ਜਿਹੜਾ ਹੈਗਾ ਕਿ ਇਹ ਕੰਮ ਜੈਨੂਇਨ ਹੈ, ਉਹਦੀ ਕੱਟ ਆਫ ਡੇਟ ਹੈ ਜਿਹੜੀ ਉਹ ਇਕੱਤੀ ਜੁਲਾਈ ਹੈ। ਸੋ ਇਸ ਤੋਂ ਇਲਾਵਾ ਕੋਈ ਹੋਰ ਜੀ?
ਪੰਚਾਇਤਾਂ ਦਾ ਜੀ ਕੋਈ ਪੰਚਾਇਤੀ ਰਾਜ ਰੂਲ ਅਮੈਂਡਮੈਂਟ ਦਾ ਕੋਈ ਜ਼ਿਕਰ
ਕਿ ਪੰਚਾਇਤੀ ਰਾਜ ਦੇ
ਟੈਂਡਰ ਦਾ ਸੀਗਾ ਜੀ ਸੈਕਸ਼ਨ
ਹੋਇਆ ਪੰਚਾਇਤੀ
ਚੀਮਾ ਸਾਹਿਬ,
ਬਾਰਾਂ ਵਾਲਾ।
ਰਾਜ ਰੂ- ਰਾਜ ਰੂਲ।
ਪੰਚਾਇਤੀ ਰਾਜ।
ਕੋਈ ਡਿਸਕਸ਼ਨ ਨਹੀਂ ਹੋਈ ਜੀ ਇਹਨਾਂ ਦੀ।
ਜਿਹੜਾ ਰੂਲ ਜਿਹੜਾ ਰੂਲ ਸੀਗੇ ਜੀ
The panchayat election rules.
ਨਹੀਂ, ਸਾਡੇ ਕੋਲੇ ਪੰਚਾਇਤੀ ਰਾਜ ਰੂਲ ਦੇ ਸੰਬੰਧੀ ਕੋਈ ਵੀ ਏਜੰਡਾ ਨਹੀਂ ਆਇਆ।
ਉਹ
ਮੇ ਬੀ ਤੁਹਾਡੇ ਕੋਲੇ ਘੁੰਮਦਾ ਹੋਣਾ।
ਟੋਟਲ ਕਿੰਨੇ ਏਜੰਡੇ ਸੀ ਸਰ? ਸਤਾਈ ਏਜੰਡੇ ਸੀ ਜਾਂ
ਉਹ
ਉਹ ਛੋਟੇ ਡਿਪਾਰਟਮੈਂਟਾਂ ਦੇ ਸੀ, ਕੋਈ ਰੂਲ ਸੀਗੇ, ਕੋਈ ਰਿਪੋਰਟਾਂ ਸੀਗੀਆਂ।
ਉਹਦੇ ਚ
ਉਹ ਰਿਪੋਰਟਾਂ ਤੇ ਰੂਲ ਜਿਹੜੇ ਡਿਪਾਰਟਮੈਂਟ ਦੇ ਹੁੰਦੇ ਨੇ, ਉਹ ਨੇਗੇ।
कोई प्रिजनर्स को भी छोड़ने का था जी?
ਹਾਂਜੀ।
प्रिजनर्स को भी छोड़ने का कोई?
ਹਾਂ, ਕੁਝ ਪ੍ਰਿਜ਼ਨਰ ਜਿਹੜੇ ਨੇ ਉਹ ਛੱਡੇ ਨੇ, ਕੁਝ ਦੇ ਪੈਂਡਿੰਗ ਰੱਖੇ ਨੇ।
सर, टोटल कितने?
ਨਹੀਂ, ਕੱਲ ਵਾਸਤੇ ਕੋਈ ਬੈਨੀਫਿਟ ਦਿੱਤਾ ਪੰਦਰਾਂ ਅਗਸਤ ਦਾ? ਕੋਈ ਪ੍ਰਿਜ਼ਨਰ ਨੂੰ ਕੋਈ ਬੈਨੀਫਿਟ ਦਿੱਤਾ ਪੰਦਰਾਂ ਅਗਸਤ ਦਾ ਜਾਂ ਨਹੀਂ ਜੀ?
ਹਾਂਜੀ। ਨਹੀਂ, ਸਪੈਸੀਫਿਕ ਕੋਈ ਉਸ ਤਰ੍ਹਾਂ ਦਾ ਬੈਨੀਫਿਟ ਇਹ ਨਹੀਂ ਕਿ ਐਟ ਲਾਰਜ ਹੋਵੇ। ਉਸ ਜਿਨ੍ਹਾਂ ਦੀਆਂ ਫਾਈਲਾਂ ਥੱਲੋਂ ਬਣ ਕੇ ਆਈਆਂ ਸੀਗੀਆਂ, ਜਿਨ੍ਹਾਂ ਦੀ ਪ੍ਰੀ ਮੈਚੁਰ ਰਿਲੀਜ਼ ਬਣਦੀ ਸੀ, ਉਹਨਾਂ ਨੂੰ ਅ, ਕੀਤਾ ਔਰ ਬਹੁਤ ਸਾਰੀਆਂ ਨੂੰ ਪੈਂਡਿੰਗ ਰੱਖਿਆ।
ਚੀਮਾ ਸਾਹਿਬ, ਜਿਹੜਾ ਸੁਖਨਾ, ਚੀਮਾ ਸਾਹਿਬ, ਸੁਖਨਾ ਲੇਕ ਜਿਹੜਾ ਇਕੋ ਸੈਂਸਿਟਿਵ ਜ਼ੋਨ ਦੀ ਏਜੰਡਾ ਹੈ ਸੀ ਪਾਲਿਸੀ ਦੇ ਵਿੱਚ, ਜਿਹੜਾ ਸੁਪਰੀਮ ਕੋਰਟ ਕੇਸ ਲੱਗਾ।
ਨਹੀਂ ਨਹੀਂ, ਇਸ ਤਰ੍ਹਾਂ ਦਾ ਕੋਈ ਏਜੰਡਾ ਨਹੀਂ।
ਨਹੀਂ, ਸਾਡੇ ਕੋਲ ਏਜੰਡੇ ਸੀ ਕੋਈ।
ਸਰ, ਜਿਹੜੇ ਪਾਵਰ ਆਫ ਅਟਰਨੀ ਦੇ ਬੇਸਿਸ ਤੇ ਲੈਂਡ ਆਪਣਾ ਬਿਲਡਰਸ ਪ੍ਰਾਪਰਟੀਆਂ ਬਣਾ ਰਹੇ ਨੇ ਜਾਂ ਅਹ, ਆਪਣੀ ਕਾਲੋਨੀਜ਼ ਕੱਟ ਰਹੇ ਨੇ ਸਿਰਫ ਪਾਵਰ ਆਫ ਅਟਰਨੀ ਲੈ ਕੇ, ਉਹ ਵੀ ਇਹਦੇ ਵਿੱਚ ਫਾਲ ਕਰੇਗਾ ਜੀ?
ਨਹੀਂ।
ਨਹੀਂ ਨਹੀਂ Madam, madam, power, please try to understand what is power of attorney. Power of attorney, ਜੇ ਕਿਸੇ ਨੇ ਸਿਰਫ ਪਾਵਰ ਆਫ ਅਟਾਰਨੀ ਦੇਤੀ ਤੇ ਉਹਦੀ ਜਿਹੜੀ ਅਹ, ਜਿਹੜੀ ਸੇਲ ਆਫ ਲੈਂਡ ਹੈ ਜਿਹੜੀ, ਜੇ ਉਹ ਐਸਟੈਬਲਿਸ਼ ਨਹੀਂ ਹੋ ਰਹੀ ਹੈਗੀ, ਤੇ ਫਿਰ ਇਕੱਲੇ power of attorney doesn't serve any purpose ਨਾ ਜੀ। ਉਹਦਾ ਪਾਵਰ ਅਟਾਰਨੀ ਤਾਂ ਇਹ ਹੈ ਵੀ ਤੁਹਾਡਾ ਕੰਮ ਮੈਂ ਕਰ ਰਿਹਾ, that's it. But ਉਹ ਕੰਮ ਇਲੀਗਲ ਹੈ ਕਿ ਇਲੀਗਲ ਹੈ, that is binding on me also and that is binding on you also.
ਕੋਈ ਜ਼ਮੀਨ ਨਾਲ ਵੀ formality ਪੂਰੀ
So that is that is no relevance ਜੀ।
ਅਮਨ ਜੀ, ਇੱਕ ਤੁਸੀਂ Adventure sports ਦੀ ਅਮਨ ਜੀ,
Thank you sir.
ਹਾਂਜੀ।
ਇੱਕ ਤੁਸੀਂ ਐਡਵੈਂਚਰ ਸਪੋਰਟਸ ਦੀ ਗੱਲ ਕੀਤੀ ਹੈ, ਉਹਦੀ ਰੂਪਰੇਖਾ ਕੀ ਹੈ ਐਡਵੈਂਚਰ ਸਪੋਰਟਸ ਦੀ?
ਨਹੀਂ, ਐਡਵੈਂਚਰ ਸਪੋਰਟਸ ਦੀ ਦੇਖੋ ਪਾਲਿਸੀ ਜਿਹੜੀ ਉਹ ਪਹਿਲਾਂ ਆਈ ਹੋਈ ਹੈ।
ਆਈ ਹੋਈ ਹੈ।
ਇਹ ਤਾਂ ਸਿਰਫ ਜਿਹੜੀ ਅਸੀਂ ਉਹਨੂੰ ਪ੍ਰਮੋਟ ਕਰਨ ਦੇ ਲਈ ਇੱਕ ਐਡੀਸ਼ਨ ਹੈ ਜਿਹੜੀ ਉਹ ਕੀਤੀ ਹੈ ਕਿ ਉਹਦੇ ਵਿੱਚ ਜਿਹੜੇ ਜ਼ਮੀਨ ਹੈ ਉਹ ਅ, ਕੀਤੀ ਜਾਏਗੀ ਔਰ ਜਿਹੜੇ ਜਿਵੇਂ ਤੁਹਾਨੂੰ ਦੱਸਿਆ ਵੀ ਆਹ ਜਿਹੜੇ ਕਲੱਬਸ ਵਗੈਰਾ।
ਕਦੋਂ ਤੱਕ ਇਹ ਸਾਰਾ ਪਲਾਨ ਇੰਪਲੀਮੈਂਟ ਹੋਊਗਾ?
ये पठानकोट में है जी कि कंडी एरिया में है?
नहीं नहीं, प्लानिंग प्लानिंग तो आपको बता दी ना जो पॉलिसी है, पॉलिसी बन गई है, इसके ऊपर काम डिपार्टमेंट कर रहा है।
ये जो जो आपने बनाना है जी, is it in Pathankot or is it in Kandi area?
हाँ।
ਦੋ ਏਕੜ ਵਾਲਾ ਜਿਹਦੀ ਗੱਲ ਕਰ ਰਹੇ ਨਾ, ਉਹਦੀ ਗੱਲ।
ਨਹੀਂ, ਇਹ ਇਹ ਜੋ ਹਜੇ ਤੱਕ ਡਿਪਾਰਟਮੈਂਟ ਵੱਲੋਂ ਸਾਡੇ ਕੋਲ ਜੋ ਟੈਂਟੇਟਿਵ ਪ੍ਰਪੋਜ਼ਲ ਆਈ ਹੈ, ਉਹ close to this area only, Shivalik Hills ਦੇ ਨੇੜੇ ਤੇੜੇ ਜਾਂ ਕੰਢੀ ਏਰੀਆ, ਠੀਕ ਹੈ ਨਾ?
That means Kandi area.
ਬਾਕੀ details what uh, department conceives, that is up to them, but in principle approval has been accorded by the cabinet.
Thank you.
Cheema Sahib, Cheema Sahib, Cheema ਸਾਹਿਬ, ਅਸੀਂ ਤੁਹਾਨੂੰ ਨਾ ਵਿਪਕਸ਼ ਲਗਭਗ ਪੰਜ ਸਾਲ ਸੁਣਿਆ, ਅਮਨ ਜੀ ਨੂੰ ਵੀ ਸੁਣਿਆ। ਤੁਸੀਂ ਹਰ ਵਾਰ ਕਹਿੰਦੇ ਹੁੰਦੇ ਸੀ ਜਿਹੜਾ ਸੈਸ਼ਨ ਹੈ ਵੀਹ ਤੋਂ ਪੱਚੀ ਦਿਨ ਜਾਂ ਤੀਹ ਪੈਂਤੀ ਦਿਨ ਹੋਣਾ ਚਾਹੀਦਾ। ਇਸ ਸਾਲ ਵੀ ਪੰਜ ਸੱਤ ਦਿਨ ਹੀ ਹੋਇਆ ਜੀ ਬਜਟ ਸੈਸ਼ਨ ਜੀ। ਹੁਣ ਤੁਸੀਂ ਸਿਰਫ ਤਿੰਨ ਦਿਨ ਲੈ ਕੇ ਆ ਰਹੇ ਹੋ ਜੀ, ਇਹ ਕਾਰਨ ਕੀ ਹੈ? ਜਦੋਂ ਅਸੀਂ ਵਿਪਕਸ਼ ਸੀ ਤਾਂ ਅਸੀਂ ਵੱਡਾ ਕਹਿੰਦੇ ਸੀਗੇ
ਦੇਖੋ, ਬਿਜ਼ਨਸ ਦੀ ਗੱਲ ਆ, ਜਿੰਨਾ ਬਿਜ਼ਨਸ ਸਾਡੇ ਕੋਲੇ ਹੁਣ ਤੱਕ ਸਰਕਾਰ ਕੋਲੇ ਹੈਗਾ, ਉਸ ਬਿਜ਼ਨਸ ਦੇ ਮੁਤਾਬਕ ਸਿਰਫ ਤਿੰਨ ਦਿਨ ਬਣਦੇ ਨੇ।
ਸਰ, ਉਸ ਟਾਈਮ ਕਾਂਗਰਸ ਕਹਿੰਦੀ ਸੀ।
ਜਦੋਂ ਬਿਜ਼ਨਸ ਜੇ ਆਪੋਜੀਸ਼ਨ ਕੋਈ ਬਿਜ਼ਨਸ ਲੈ ਕੇ ਆਊ ਤਾਂ ਵਿਚਾਰ ਕਰ ਲਵਾਂਗੇ, ਪਰ ਲੇਕਿਨ ਬਿਜ਼ਨਸ ਐਟ this stage ਹੈਗਾ, ਉਹ ਤਿੰਨ ਦਿਨ ਦੇ, ਉਹ ਤਿੰਨ ਦਿਨ ਹੀ ਹੋਊਗਾ।
ਸਾਲ।